ਲੁਧਿਆਣਾ ਵਿਜੀਲੈਂਸ ਨੇ ਇਕਨੋਮਿਕਸ ਵਿੰਗ ਦੇ ਵੱਲੋਂ ਸਾਲ 2018 ਦੇ ਵਿੱਚ ਨਗਰ ਨਿਗਮ ਲੁਧਿਆਣਾ ਦੇ ਟੈਕਨੀਸ਼ੀਅਨ ਅਤੇ ਪੰਪ ਆਪਰੇਟਰ ਦੇ ਉੱਪਰ 2000 ਰਿਸ਼ਵਤ ਲੈਣ ਦਾ ਮਾਮਲਾ ਦਰਜ ਕੀਤਾ ਸੀ। ਦੱਸਣਯੋਗ ਹੈ ਕਿ ਦੋਸ਼ੀਆਂ ਨੇ ਇੱਕ ਵਿਅਕਤੀ ਤੋਂ ਉਸ ਦਾ ਬਿੱਲ ਘੱਟ ਕਰਨ ਦੇ ਲਈ 4000 ਦੀ ਰਿਸ਼ਵਤ ਮੰਗੀ ਸੀ। ਪੀੜਤ ਦੇ ਨਾਲ 2000 ਰੁਪਏ ਦੇ ਵਿੱਚ ਲੈ ਕੇ ਕੰਮ ਕਰਨ ਦੀ ਹਾਮੀ ਭਰੀ ਗਈ ਸੀ, ਪਰ ਪੀੜਤ ਨੇ ਸਾਰਾ ਮਾਮਲਾ ਵਿਜੀਲੈਂਸ ਦੇ ਧਿਆਨ ਦੇ ਵਿੱਚ ਲਿਆਂਦਾ ਅਤੇ ਜਿਸ ਤੋਂ ਬਾਅਦ ਵਿਜੀਲੈਂਸ ਨੇ ਇਹਨਾਂ ਨੂੰ 2000 ਰੁਪਏ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕਰ ਲਿਆ ਸੀ ਅਤੇ ਰਿਸ਼ਵਤ ਲੈਣ ਦੇ ਦੋਸ਼ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਸੀ ਅਤੇ ਸਾਰੇ ਮਾਮਲੇ ਦੇ ਵਿੱਚ ਮਾਣਯੋਗ ਜੱਜ ਡਾਕਟਰ ਅਜੀਤ ਅਤਰੀ ਨੇ ਦੋਸ਼ ਸਾਬਤ ਹੋਣ ਤੇ ਇਹਨਾਂ ਦੋਨਾਂ ਦੋਸ਼ੀਆਂ ਨੂੰ 5-5 ਸਾਲ ਦੀ ਸਜ਼ਾ ਅਤੇ ਜੁਰਮਾਨਾ ਲਗਾਇਆ ਹੈ।
Vigilance Bureau, EO Wing Vigilance Bureau ਵੱਲੋਂ FIR number 1 dated 11/1/18 ਅਧੀਨ ਧਾਰਾ 7-13(2) PC Act Avtar Singh technician ਅਤੇ ਚਰਨਜੀਤ ਸਿੰਘ ਇਲੈਕਟ੍ਰਿਕ ਪੰਪ ਡਰਾਈਵਰ ਦੇ ਖਿਲਾਫ ਦਰਜ ਕੀਤਾ ਗਿਆ ਸੀ, ਜੋ ਕਿ ਦੋਨੋਂ ਮੁਲਾਜ਼ਮ ਜ਼ੋਨ ਡੀ ਮਿਊਨਿਸਪਲ ਕਾਰਪੋਰੇਸ਼ਨ ਦੇ ਕਰਮਚਾਰੀ ਸਨ। ਦੋਨਾਂ ਦੋਸ਼ੀਆਂ ਨੂੰ 2000 ਰੁਪਏ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਇੱਕ ਅਰੈਸਟ ਕੀਤਾ ਗਿਆ ਸੀ ਮਿਤੀ 11/1/18 ਨੂੰ। ਮੁਕੱਦਮਾ ਦੇ ਮਦਈ ਲਾਲੀ ਕੁਮਾਰ ਵੱਲੋਂ ਦੋਸ਼ੀਆਂ ਦੇ ਖਿਲਾਫ ਦਰਖਾਸਤ ਦਿੱਤੀ ਗਈ ਸੀ ਕਿ ਉਕਤ ਦੋਸ਼ੀਆਂ ਨੇ ਬਿਜਲੀ ਦੇ ਬਿੱਲਾਂ ਨੂੰ ਦਾ ਮਾਫ ਕਰਵਾਉਣ ਦੇ ਇਵਜ਼ ਦੇ ਵਿੱਚ 4000 ਰੁਪਏ ਰਿਸ਼ਵਤ ਦੀ ਮੰਗ ਕੀਤੀ ਸੀ, ਮਗਰ ਇਹਨਾਂ ਦੀ ਡੀਲ 2000 ਰੁਪਏ ਦੇ ਵਿੱਚ ਕਲੀਅਰ ਹੋ ਗਈ ਸੀਗੀ ਤੇ ਦੋਸ਼ੀਆਂ ਨੇ 11/1/18 ਨੂੰ 11 ਵਜੇ ਮਦਈ ਨੂੰ Tubewell Green Park near ਡੰਡੀ ਸਵਾਮੀ ਮੰਦਰ ਵਿਖੇ ਬੁਲਾਇਆ ਸੀ ਤੇ ਜਿੱਥੇ ਕਿ ਮਦਈ ਵੱਲੋਂ ਉੱਥੇ ਜਾ ਕੇ ਪੈਸੇ ਦਿੱਤੇ ਗਏ ਤੇ ਰੇਡਿੰਗ ਟੀਮ ਵੱਲੋਂ ਮੌਕੇ 'ਤੇ ਟਰੈਪ ਕਰਕੇ ਦੋਸ਼ੀਆਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਸੀਗਾ ਜੀ।
ਇਹ ਸਰ 4000 ਦੀ ਮੰਗ ਕੀਤੀ ਸੀਗੀ?
ਮੰਗ ਇਹਨਾਂ ਨੇ 4000 ਦੀ ਕੀਤੀ ਸੀ ਜੀ, ਬਟ ਇਹਨਾਂ ਨੇ ਇਵਜ਼ ਜਿਹੜਾ ਸੀਗਾ ਇਹਨਾਂ ਦਾ ਵੀ ਤੁਹਾਡੇ ਜਿਹੜੇ ਬਿੱਲ ਹੈਗੇ ਨੇ, ਜਿਹੜੇ ਕਿ ਮੋਟਰ ਕਨੈਕਸ਼ਨ ਦੇ, ਪਾਣੀ ਦੇ ਤੇ ਸੀਵਰੇਜ ਦੇ ਬਿੱਲ ਹੈ, ਉਹਨਾਂ ਨੂੰ ਘਟਾਉਣ ਦੇ ਇਵਜ਼ ਦੇ ਵਿੱਚ, ਉਹਨਾਂ ਨੂੰ ਕੰਟਰੋਲ ਕਰਨ ਦੇ ਇਵਜ਼ ਵਿੱਚ ਇਹਨਾਂ ਨੇ ਪੈਸਿਆਂ ਦੀ ਮੰਗ ਕੀਤੀ ਸੀ ਜੀ।
ਕਾਹਦੇ ਲਈ ਮੰਗ ਕੀਤੀ ਸੀ ਸਰ? ਕੀ ਕਾਰਨ? ਸਰ ਹੁਣ ਐਟ ਪ੍ਰੈਜ਼ੈਂਟ ਲੱਗੇ ਹੋਏ ਸੀ ਕਿਤੇ?
ਨਹੀਂ, ਇਹ ਦੋਨੋਂ, ਹਾਂ, ਦੋਨੋਂ ਦੋਸ਼ੀ ਇਸ ਟਾਈਮ ਔਨ ਡਿਊਟੀ ਸੀ। ਅਵਤਾਰ ਸਿੰਘ I think ਹੋਰ ਸ਼ਾਰਟ ਟਾਈਮ 'ਚ ਰਿਟਾਇਰ ਹੋਣ ਵਾਲਾ ਸੀ ਤੇ ਦੂਜੇ ਦੋਸ਼ੀ ਅਜੇ ਸਰਵਿਸ ਵਿੱਚ ਸਨ।
ਅੱਛਾ ਜੀ, ਹੁਣ ਜੇਲ੍ਹ ਭੇਜ ਦਿੱਤਾ ਸੀ?
ਹਾਂਜੀ, ਦੋਨੋਂ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਨੇ 5-5 ਸਾਲ ਦੀ ਸਜ਼ਾ ਦਿੱਤੀ ਹੈ, 10,000 ਰੁਪਏ, 10-10 ਹਜ਼ਾਰ ਰੁਪਏ ਜੁਰਮਾਨੇ ਦੀ ਸਜ਼ਾ ਹੁਕਮ ਸੁਣਾਇਆ ਤੇ ਹੁਣ ਦੋਨੋਂ ਇਸ ਟਾਈਮ ਜੇਲ੍ਹ ਭੇਜ ਦਿੱਤੇ।
SMZ news ਲਈ ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ। ਲੁਧਿਆਣਾ ਵਿਜੀਲੈਂਸ ਨੇ ਇਕਨੋਮਿਕਸ ਵਿੰਗ ਦੇ ਵੱਲੋਂ ਸਾਲ 2018 ਦੇ ਵਿੱਚ ਨਗਰ ਨਿਗਮ ਲੁਧਿਆਣਾ ਦੇ ਟੈਕਨੀਸ਼ੀਅਨ ਅਤੇ ਪੰਪ ਆਪਰੇਟਰ ਦੇ ਉੱਪਰ 2000 ਰਿਸ਼ਵਤ ਲੈਣ ਦਾ ਮਾਮਲਾ ਦਰਜ ਕੀਤਾ ਸੀ। ਦੱਸਣਯੋਗ ਹੈ ਕਿ ਦੋਸ਼ੀਆਂ ਨੇ ਇੱਕ ਵਿਅਕਤੀ ਤੋਂ ਉਸ ਦਾ ਬਿੱਲ ਘੱਟ ਕਰਨ ਦੇ ਲਈ 4000 ਦੀ ਰਿਸ਼ਵਤ ਮੰਗੀ ਸੀ। ਪੀੜਤ ਦੇ ਨਾਲ 2000 ਰੁਪਏ ਦੇ ਵਿੱਚ ਲੈ ਕੇ ਕੰਮ ਕਰਨ ਦੀ ਹਾਮੀ ਭਰੀ ਗਈ ਸੀ, ਪਰ ਪੀੜਤ ਨੇ ਸਾਰਾ ਮਾਮਲਾ ਵਿਜੀਲੈਂਸ ਦੇ ਧਿਆਨ ਦੇ ਵਿੱਚ ਲਿਆਂਦਾ ਅਤੇ ਜਿਸ ਤੋਂ ਬਾਅਦ ਵਿਜੀਲੈਂਸ ਨੇ ਇਹਨਾਂ ਨੂੰ 2000 ਰੁਪਏ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕਰ ਲਿਆ ਸੀ ਅਤੇ ਰਿਸ਼ਵਤ ਲੈਣ ਦੇ ਦੋਸ਼ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਸੀ ਅਤੇ ਸਾਰੇ ਮਾਮਲੇ ਦੇ ਵਿੱਚ ਮਾਣਯੋਗ ਜੱਜ ਡਾਕਟਰ ਅਜੀਤ ਅਤਰੀ ਨੇ ਦੋਸ਼ ਸਾਬਤ ਹੋਣ ਤੇ ਇਹਨਾਂ ਦੋਨਾਂ ਦੋਸ਼ੀਆਂ ਨੂੰ 5-5 ਸਾਲ ਦੀ ਸਜ਼ਾ ਅਤੇ ਜੁਰਮਾਨਾ ਲਗਾਇਆ ਹੈ।
Vigilance bureau, EO wing vigilance bureau ਵੱਲੋਂ FIR number 1 dated 11/1/18 ਅਧੀਨ ਧਾਰਾ 7-13(2) PC act Avtar Singh technician ਅਤੇ ਚਰਨਜੀਤ ਸਿੰਘ ਇਲੈਕਟ੍ਰਿਕ ਪੰਪ ਡਰਾਈਵਰ ਦੇ ਖਿਲਾਫ ਦਰਜ ਕੀਤਾ ਗਿਆ ਸੀ, ਜੋ ਕਿ ਦੋਨੋਂ ਮੁਲਾਜ਼ਮ ਜ਼ੋਨ ਡੀ ਮਿਊਨਿਸਪਲ ਕਾਰਪੋਰੇਸ਼ਨ ਦੇ ਉਹਦੇ ਕਰਮਚਾਰੀ ਸਨ। ਦੋਨਾਂ ਦੋਸ਼ੀਆਂ ਨੂੰ 2000 ਰੁਪਏ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਇੱਕ ਅਰੈਸਟ ਕੀਤਾ ਗਿਆ ਸੀ ਮਿਤੀ 11/1/18 ਨੂੰ। ਮੁਕੱਦਮਾ ਦੇ ਮਦਈ ਲਾਲੀ ਕੁਮਾਰ ਵੱਲੋਂ ਦੋਸ਼ੀਆਂ ਦੇ ਖਿਲਾਫ ਦਰਖਾਸਤ ਦਿੱਤੀ ਗਈ ਸੀ ਕਿ ਉਕਤ ਦੋਸ਼ੀਆਂ ਨੇ ਬਿਜਲੀ ਦੇ ਬਿੱਲਾਂ ਨੂੰ ਦਾ ਮਾਫ ਕਰਵਾਉਣ ਦੇ ਇਵਜ਼ ਦੇ ਵਿੱਚ 4000 ਰੁਪਏ ਰਿਸ਼ਵਤ ਦੀ ਮੰਗ ਕੀਤੀ ਸੀ, ਮਗਰ ਇਹਨਾਂ ਦੀ ਡੀਲ 2000 ਰੁਪਏ ਦੇ ਵਿੱਚ ਕਲੀਅਰ ਹੋ ਗਈ ਸੀਗੀ ਤੇ ਦੋਸ਼ੀਆਂ ਨੇ 11/1/18 ਨੂੰ 11 ਵਜੇ ਮਦਈ ਨੂੰ tubewell green park near ਡੰਡੀ ਸਵਾਮੀ ਮੰਦਰ ਵਿਖੇ ਬੁਲਾਇਆ ਸੀ ਤੇ ਜਿੱਥੇ ਕਿ ਮਦਈ ਵੱਲੋਂ ਉੱਥੇ ਜਾ ਕੇ ਪੈਸੇ ਦਿੱਤੇ ਗਏ ਤੇ ਰੇਡਿੰਗ ਟੀਮ ਵੱਲੋਂ ਮੌਕੇ 'ਤੇ ਟਰੈਪ ਕਰਕੇ ਦੋਸ਼ੀਆਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਸੀਗਾ ਜੀ।
ਇਹ ਸਰ 4000 ਦੀ ਮੰਗ ਕੀਤੀ ਸੀਗੀ?
ਮੰਗ ਇਹਨਾਂ ਨੇ 4000 ਦੀ ਕੀਤੀ ਸੀ ਜੀ, ਬਟ ਇਹਨਾਂ ਦੀ ਇਹਨਾਂ ਨੇ ਇਵਜ਼ ਜਿਹੜਾ ਸੀਗਾ ਇਹਨਾਂ ਦਾ ਵੀ ਤੁਹਾਡੇ ਜਿਹੜੇ ਬਿੱਲ ਹੈਗੇ ਨੇ, ਜਿਹੜੇ ਕਿ ਮੋਟਰ ਕਨੈਕਸ਼ਨ ਦੇ, ਪਾਣੀ ਦੇ ਤੇ ਸੀਵਰੇਜ ਦੇ ਬਿੱਲ ਹੈ, ਉਹਨਾਂ ਨੂੰ ਘਟਾਉਣ ਦੇ ਇਵਜ਼ ਦੇ ਵਿੱਚ, ਉਹਨਾਂ ਨੂੰ ਕੰਟਰੋਲ ਕਰਨ ਦੇ ਇਵਜ਼ ਵਿੱਚ ਇਹਨਾਂ ਨੇ ਪੈਸਿਆਂ ਦੀ ਮੰਗ ਕੀਤੀ ਸੀ ਜੀ।
ਕਾਹਦੇ ਲਈ ਮੰਗ ਕੀਤੀ ਸੀ ਸਰ ਕੀ? ਅੱਛਾ ਸਰ, ਹੁਣ ਐਟ ਪ੍ਰੈਜ਼ੈਂਟ ਲੱਗੇ ਹੋਏ ਸੀ ਕਿਤੇ?
ਨਹੀਂ, ਇਹ ਦੋਨੋਂ, ਹਾਂ, ਦੋਨੋਂ ਦੋਸ਼ੀ ਇਸ ਟਾਈਮ ਔਨ ਡਿਊਟੀ ਸੀ। ਅਵਤਾਰ ਸਿੰਘ I think ਹੋਰ ਸ਼ਾਰਟ ਟਾਈਮ 'ਚ ਰਿਟਾਇਰ ਹੋਣ ਵਾਲਾ ਸੀ ਤੇ ਦੂਜੇ ਦੋਸ਼ੀ ਅਜੇ ਸਰਵਿਸ ਵਿੱਚ ਸੀ।
ਅੱਛਾ ਜੀ, ਹੁਣ ਜੇਲ੍ਹ ਭੇਜ ਦਿੱਤਾ ਸੀ?
ਹਾਂਜੀ, ਦੋਨੋਂ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਨੇ 5-5 ਸਾਲ ਦੀ ਸਜ਼ਾ ਦਿੱਤੀ ਹੈ, 10,000 ਰੁਪਏ, 10-10 ਹਜ਼ਾਰ ਰੁਪਏ ਜੁਰਮਾਨੇ ਦੀ ਸਜ਼ਾ ਹੁਕਮ ਸੁਣਾਇਆ ਤੇ ਹੁਣ ਦੋਨੋਂ ਇਸ ਟਾਈਮ ਜੇਲ੍ਹ ਭੇਜ ਦਿੱਤੇ।
SMZ news ਲਈ ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ।